ਜੱਗਾ, ਇੱਕ ਮਿੰਟ, ਇੱਧਰ, ਇੱਧਰ, ਇੱਧਰ। ਯੈਸ, ਆਉਂਦਾ। ਜੱਗੇ, ਦਰਵਾਜ਼ਾ ਖੋਲ੍ਹ। ਜੱਗੇ, ਪਿੱਛੇ ਹੋ ਜਾ।
ਮਾਮਲਾ ਹੈ ਜਿਹੜੇ ਦੋ ਲੜਕੇ ਫੜੇ ਆ ਜੀ ਡੇਰਾ ਬਾਬਾ ਨਾਨਕ?
ਇਹ ਜੀ ਕੱਲ ਅਸੀਂ ਇੱਥੇ ਆਪਣੇ ਥਾਣੇ ਅਜਨਾਲੇ ਵਿਖੇ ਇੱਕ ਸੌ ਉਨਤਾਲੀ ਨੰਬਰ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ ਐਨਡੀਪੀਐਸ ਐਕਟ ਦੇ ਤਹਿਤ। ਇਹਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਇਹ ਜੋਬਨਪ੍ਰੀਤ ਸਿੰਘ ਤੇ ਕੁਲਵਿੰਦਰ ਸਿੰਘ, ਦੋਵੇਂ ਵਾਸੀ ਡੇਰਾ ਬਾਬਾ ਨਾਨਕ ਕੋਲੋਂ ਜਿਹੜੀ ਹੈ ਡੇਢ ਕਿਲੋ ਹੈਰੋਇਨ ਦੀ ਬਰਾਮਦਗੀ ਕੀਤੀ ਹੈ। ਤੇ ਇਹ ਜਿਹੜਾ ਅਸੀਂ ਗੁੱਜਰਪੁਰੇ ਪਿੰਡ ਦੇ ਨਜ਼ਦੀਕ ਜਿਹੜੀ ਆ ਨਾਕਾਬੰਦੀ ਕਰਕੇ ਦੋਵਾਂ ਦੋਸ਼ੀਆਂ ਪਾਸੋਂ ਇਹ ਹੈਰੋਇਨ ਦੀ ਬਰਾਮਦਗੀ ਕੀਤੀ ਹੈ ਤੇ ਇਹਨਾਂ ਉੱਤੇ ਜਿਹੜਾ ਵਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ।
ਸਰ, ਕਿੰਨੀ ਹੈਰੋਇਨ ਬਰਾਮਦ ਹੋਈ ਹੈ ਜੀ?
ਇਹਨਾਂ 'ਚੋਂ ਜੀ ਕਰੀਬ ਡੇਢ ਕਿਲੋ ਹੈਰੋਇਨ ਜਿਹੜੀ ਇਹਨਾਂ ਪਾਸੋਂ ਬਰਾਮਦ ਹੋਈ ਹੈ।
ਸਰ, ਪਤਾ ਲੱਗਾ ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ?
ਇਹ ਜੀ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਏਗਾ ਤੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਸ ਬਾਰੇ ਪਤਾ ਕੀਤਾ ਜਾਵੇਗਾ।
ਸਰ, ਇੰਨੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ, ਲੱਗਦਾ ਬਾਰਡਰ ਪਾਰ ਲਿੰਕ ਹੋ ਸਕਦੇ ਆ, ਡਰੋਨ ਦੇ ਜ਼ਰੀਏ ਹੈਰੋਇਨ ਆਉਂਦੀ ਹੈ ਜਿਸ ਤਰੀਕੇ?
ਜੀ, ਇਹ ਚੀਜ਼ ਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ, ਬਿਲਕੁਲ ਹੋ ਸਕਦਾ ਜੀ।
ਸਰ, ਪਹਿਲਾਂ ਵੀ ਮੁਕੱਦਮੇ ਦਰਜ ਨੇ ਕੋਈ ਇਹਨਾਂ ਦੇ?
ਇਹਨਾਂ ਦੇ ਜੀ ਸੰਬੰਧਿਤ ਥਾਣੇ ਤੋਂ ਇਹਨਾਂ ਦਾ ਰਿਕਾਰਡ, ਕ੍ਰਾਈਮ ਰਿਕਾਰਡ ਪਤਾ ਕਰਕੇ ਇਸ ਚੀਜ਼ ਬਾਰੇ ਵੀ ਤਸਦੀਕ ਕੀਤਾ ਜਾਵੇਗਾ।
ਸਰ, ਕੋਈ ਇਹ ਵੀ ਗੱਲ ਹੋ ਰਹੀ ਸੀ ਕਿ ਪੁਲਿਸ ਦੇ ਵਿੱਚ ਤੇ ਇਹਨਾਂ ਤਸਕਰਾਂ ਦੇ ਵਿੱਚ ਫਾਇਰਿੰਗ ਹੋਈ ਹੈ, ਕੋਈ ਇਹੋ ਜਿਹਾ ਮਾਮਲਾ?
ਨਹੀਂ, ਇਹ ਬਿਲਕੁਲ ਇਸ ਗੱਲ 'ਚ ਸੱਚਾਈ ਨਹੀਂ ਹੈ ਜੀ। ਕੋਈ ਵੀ ਫਾਇਰਿੰਗ ਜਿਹੜੀ ਆ ਉੱਥੇ ਪੁਲਿਸ ਵੱਲੋਂ ਜਾਂ ਇਹਨਾਂ ਦੋਸ਼ੀਆਂ ਵੱਲੋਂ ਕੋਈ ਫਾਇਰਿੰਗ ਨਹੀਂ ਕੀਤੀ ਗਈ। ਜਿਹੜੀ ਰਿਕਵਰੀ ਹੋਈ ਹੈ, ਇਸ ਬਰਾਮਦਗੀ ਦੇ ਇਲਾਵਾ ਇੱਥੇ ਕੋਈ ਵੀ ਫਾਇਰਿੰਗ ਜਾਂ ਗੋਲੀ ਚੱਲਣ ਵਾਲੀ ਕੋਈ ਗੱਲ ਸੱਚਾਈ ਨਹੀਂ ਹੈ।
ਸਰ, ਕੋਈ ਹਥਿਆਰ ਵਗੈਰਾ ਕੁਝ ਹੋਰ ਵੀ ਬਰਾਮਦ ਹੋਇਆ ਇਹਨਾਂ
ਨਹੀਂ ਜੀ, ਹਥਿਆਰ ਦੀ ਕੋਈ ਰਿਕਵਰੀ ਨਹੀਂ ਹੈ ਇਹਦੇ 'ਚ।
ਠੀਕ ਹੈ।